ਮੈਨੂੰ ਕਿਹਾ, ਸਾਰੇ ਪਤਾ ਕੀ ਕਹਿਣ, ਸ਼ੁਕਰ ਹੈ ਭਾਈ ਸਾਹਿਬ ਗੱਡੀ ਨੇ ਬਚਾ ਦਿੱਤਾ, ਗੱਡੀ ਨੇ ਬਚਾ ਦਿੱਤਾ। ਜਿਹੜਾ ਆਵੇ ਗੱਡੀ ਨੂੰ ਮੱਥਾ ਟੇਕੇ, ਕਹਿੰਦੇ ਗੱਡੀ ਨੇ ਬਚਾ ਦਿੱਤਾ। ਉਦੋਂ ਜਦੋਂ ਅਟੈਕ ਹੋਇਆ ਸੀ, ਮਰ ਜਾਂਦੇ ਤੇ ਮਾਰੀ ਜਾਂਦੇ। ਮੇਰੀ ਗੱਡੀ ਵੱਡੀ ਸੀ ਤੇ ਕਹਿੰਦੇ ਗੱਡੀ ਨੇ ਬਚਾ ਦਿੱਤਾ। ਤੇ ਹੁਣ ਗੱਡੀ ਆਈ ਹੈ, ਜਿਵੇਂ ਮੁੰਡੇ ਨਹੀਂ ਕਰਦੇ ਕੌਡੀ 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 ਕੌਡੀ, ਆ 5-4 ਦਿਨਾਂ ਦੇ ਇੱਕ ਗੱਡੀ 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 ਗੱਡੀ। ਮੁੰਡੇ ਕੌਡੀ ਕੌਡੀ ਨਹੀਂ ਕਰਦੇ ਹੁੰਦੇ ਖੇਡਣ ਲੱਗੇ, ਇਦਾਂ ਹੀ ਗੱਡੀ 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 ਕਰੀ। ਤੇ ਉਦੋਂ ਕਹਿੰਦੇ ਸੀ ਜੇ ਭਾਈ ਸਾਹਿਬ ਗੱਡੀ ਚੰਗੀ ਸੀ ਤੇ ਜਾਨ ਬਚ ਗਈ, ਕੱਢ ਕੇ ਲੈ ਗਈ ਗੱਡੀ। ਇੰਨੇ ਬੰਦਿਆਂ ਦੇ ਵਿੱਚ ਨਾ ਅੱਗੇ ਸਾਡੇ ਗੱਡੀ ਐਂ ਲਾਤੀ ਸੀ। ਆਹ ਟਰਾਲਾ ਹੁੰਦਾ ਨਾ ਜਿਹੜਾ ਮਹਿੰਦਰਾ ਦਾ, ਅੱਗੇ ਲਾਤਾ, ਜਿਹੜਾ ਦੁੱਧ ਦੱਧ ਵਾਸਤੇ ਵਰਤਦੇ ਨੇ, ਅੱਗੇ ਲਾਤੀ। ਸਾਡੀ ਗੱਡੀ ਐਡੀ ਵੱਡੀ ਸੀ, ਉਹਨੇ ਮੁੰਡੇ ਨੇ ਗੇਅਰ ਪਾ ਕੇ ਰੇਸ ਦਿੱਤੀ, ਗੋਲੀ ਸਾਡੇ ਐਂ ਚੱਲੀ, ਲਾਸ਼ ਗੱਡੀ 'ਚ ਪਈ ਸੀ, ਲਾਸ਼ ਗੱਡੀ 'ਚ, ਤੇ ਗੇਅਰ ਪਾ ਕੇ ਗੱਡੀ ਨੂੰ ਇੰਨੀ ਜ਼ੋਰ ਨਾਲ ਰੇਸ ਦਿੱਤੀ, ਚੱਕ ਕੇ ਮਾਰੀ ਗੱਡੀ ਪਰੇ, ਐਡੀ ਭਾਰੀ ਸੀ ਗੱਡੀ ਮੇਰੇ ਵਾਲੀ, ਤੇ ਲੰਘਾ ਕੇ ਲੈ ਗਈ, ਬਚਾ ਦਿੱਤਾ। ਟਾਇਰ ਦੇ ਵਿੱਚ ਗੋਲੀ ਵੱਜੀ, ਟਾਇਰ ਨਿਕਲ ਕੇ, ਉਹਦਾ ਜਿਹੜਾ ਟਾਇਰ ਨਿਕਲ ਗਿਆ, ਰਿਮ ਹੀ ਰਹਿ ਗਿਆ ਇਕੱਲਾ, ਪਰ ਫੇਰ ਵੀ 2 ਕਿਲੋਮੀਟਰ ਚੱਲ ਕੇ ਗਈ ਗੱਡੀ, ਲੰਘਾ ਦਿੱਤਾ ਉਹਨੇ। ਤਕੜੀ ਗੱਡੀ ਹੋਣ ਕਰਕੇ ਬਚਾਅ ਹੋ ਗਿਆ। ਤੇ ਭਾਈ ਖੇਤਾਂ ਵਾਲਿਓ, ਜੇ ਵਰਤਣੇ ਜ਼ਿਆਦਾ ਹੋਣ ਫਿਰ ਕਹਿਣਾ ਹੀ ਆ ਨਾ ਵੀ ਟਰੈਕਟਰ ਵੱਡਾ ਲੈ ਕੇ ਆਉਣਾ, ਤਾਂ ਹੀ ਖੇਤੀ ਹੋ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।